ਅੱਜ ਦੀ ਇਸ ਪ੍ਰੈਸ ਵਾਰਤਾ ਦੇ ਵਿੱਚ ਸ਼ਾਮਿਲ ਹੋਣ ਦੇ ਲਈ। ਮਿਤੀ 7 ਅਪ੍ਰੈਲ ਤੋਂ ਪੰਜਾਬ ਦੇ ਵਿੱਚ ਪੰਜਾਬ ਸਿੱਖਿਆ ਕ੍ਰਾਂਤੀ ਦਾ ਆਗਾਜ਼ ਹੋਇਆ, ਜਿਸ ਦੇ ਤਹਿਤ 12,000 ਸਕੂਲਾਂ ਦੇ ਵਿੱਚ ਇਨੌਗਰੇਸ਼ਨ ਚੱਲ ਰਹੇ ਹਨ। ਅੱਜ ਉਸ ਦਾ ਤੀਜਾ ਦਿਨ ਹੈ ਤੇ ਅੱਜ ਲਗਭਗ 400 ਸਕੂਲਾਂ ਦੇ ਵਿੱਚ ਇਹ ਉਦਘਾਟਨ ਹਨ ਤੇ ਲਗਭਗ ਹੁਣ ਤੱਕ 1000 ਸਕੂਲਾਂ ਦੇ ਵਿੱਚ ਇਹ ਇਨੌਗਰੇਸ਼ਨਸ ਹੋ ਚੁੱਕੇ ਹਨ। ਆਪ ਸਭ ਬਹੁਤ ਹੀ ਰਿਸਪੈਕਟਡ ਮੀਡੀਆ ਹੋ ਜੀ। ਆਪ ਸਭ ਦਾ ਇੱਕ ਲੰਬਾ ਤਜਰਬਾ, ਲੰਬਾ ਕਰੀਅਰ ਹੈ। 2022 ਦੇ ਵਿੱਚ ਆਮ ਆਦਮੀ ਪਾਰਟੀ ਪਹਿਲੀ ਰਾਜਨੀਤਿਕ ਪਾਰਟੀ ਸੀ ਜਿਨ ਇਲੈਕਸ਼ਨ ਦੇ ਵਿੱਚ ਇਹ ਕਿਹਾ ਸੀ ਕਿ ਅਗਰ ਸਾਨੂੰ ਵੋਟ ਦਿੰਦੇ ਹੋ, ਅਸੀਂ ਸਰਕਾਰੀ ਸਕੂਲ ਠੀਕ ਕਰਾਂਗੇ। No political party ever had said this. ਤੇ ਪੰਜਾਬ ਇੱਕ ਸਮਝਦਾਰੀ ਦੀ ਨਿਸ਼ਾਨੀ ਹੈ ਕਿ ਪੰਜਾਬ ਦੇ ਵੋਟਰਸ ਨੇ ਇੱਕ ਹਿਸਟੋਰਿਕ ਮੈਂਡੇਟ 92 ਸੀਟਾਂ ਦਾ ਆਮ ਆਦਮੀ ਪਾਰਟੀ ਨੂੰ ਦਿੱਤਾ, ਮਾਨ ਸਾਹਿਬ ਦੀ ਸਰਕਾਰ ਨੂੰ ਦਿੱਤਾ। ਉਸ ਸਰਕਾਰ ਦੇ ਵਿੱਚ ਮੈਂ ਵਿਧਾਇਕ ਬਣਿਆ, ਮੈਂ ਮੰਤਰੀ ਬਣਿਆ ਤੇ ਮੈਨੂੰ ਸਿੱਖਿਆ ਮੰਤਰੀ, ਐਜੂਕੇਸ਼ਨ ਪੋਰਟਫੋਲੀਓ ਜਿਹੜੀ ਹੈ, ਉਹਦੀ ਜ਼ਿੰਮੇਵਾਰੀ ਮਿਲੀ। ਹੁਣ ਇਹ ਸਾਡੀ ਸਰਕਾਰ ਦੇ ਲਈ ਸਭ ਤੋਂ ਇੰਪੋਰਟੈਂਟ ਜਿਹੜਾ ਮਹਿਕਮਾ ਸੀਗਾ। ਮੈਂ ਸਾਰੇ ਪੰਜਾਬ ਦੇ ਸਕੂਲਾਂ ਦੇ ਦੌਰੇ ਤੇ ਗਿਆ, ਲਗਭਗ 1000 ਤੋਂ ਵੱਧ ਸਕੂਲਾਂ ਦੇ ਵਿੱਚ across all districts of Punjab ਗਿਆ। ਮੈਂ ਤੁਹਾਨੂੰ ਜ਼ਮੀਨੀ ਹਕੀਕਤ ਦੱਸਦਾ, ਮੇਰੇ ਕੋਲ ਸਾਰੀ ਵੀਡੀਓਜ਼ ਦੇ ਰਿਕਾਰਡ ਪਏ ਨੇ। ਪੰਜਾਬ ਦੇ ਸਕੂਲਾਂ ਦੀ ਬੁਰੀ ਹਾਲਤ ਸੀ। ਪੰਜਾਬ ਦੇ ਵਿੱਚ 20,000 ਸਕੂਲ ਹੈ, 28 ਲੱਖ ਬੱਚਾ ਪੜ੍ਹਦਾ, 8000 ਸਕੂਲਾਂ 'ਚ ਚਾਰ ਦੀਵਾਰੀ ਨਹੀਂ ਸੀ। ਡੰਗਰ ਬੈਠਦੇ ਸੀ ਸਕੂਲਾਂ 'ਚ, ਛੱਪਰ ਸੀ ਸਰਕਾਰੀ ਸਕੂਲ। ਪੰਜਾਬ ਦੇ ਵਿੱਚ 3000 ਐਦਾਂ ਦੇ ਸਰਕਾਰੀ ਸਕੂਲ ਸੀ ਜਿੱਥੇ ਬਾਥਰੂਮ ਨਹੀਂ ਸੀ, ਜਾਂ ਜੇ ਬਾਥਰੂਮ ਨਾਮ ਦਾ ਹੈਗਾ, ਉਦੋਂ ਕੋਈ ਇਸਤੇਮਾਲ ਨਹੀਂ ਕਰ ਸਕਦਾ ਸੀ। ਇਸਤੇਮਾਲ ਕਰਨਾ ਤਾਂ ਦੂਰ ਦੀ ਗੱਲ ਹੈ, ਕੋਲੋਂ ਲੰਘ ਨਹੀਂ, ਖੜ ਨਹੀਂ ਸਕਦੇ ਸੀ ਉੱਥੇ ਤੁਸੀਂ। 28 ਲੱਖ ਬੱਚਿਆਂ ਦੇ ਵਿੱਚੋਂ ਲਗਭਗ 3 ਲੱਖ ਬੱਚਾ ਜ਼ਮੀਨ ਤੇ ਬੈਠਦਾ ਸੀ, ਫਰਨੀਚਰ ਨਹੀਂ ਸੀ ਉਹਨਾਂ ਦੇ ਲਈ। ਬਾਕੀ ਗੱਲਾਂ ਛੱਡ ਦਿਓ ਕਿ ਸਿਕਿਉਰਿਟੀ ਗਾਰਡ ਜੀ, campus manager, foreign training, JEE, NEET, ਕਿਤਾਬਾਂ ਟਾਈਮ ਤੇ, ਵਰਦੀਆਂ ਟਾਈਮ ਤੇ, ਲੀਵ it at side. ਆ ਪੰਜਾਬ ਸੀ, ਉੜਦਾ ਪੰਜਾਬ ਸੀ, ਜਿੱਥੇ ਸਾਡੇ ਬਾਰਡਰ ਦੇ ਜ਼ਿਲ੍ਹੇ ਜਿੱਥੇ ਕੋਈ ਕਮਰਾ, ਇੱਕ ਇੱਕ ਕਮਰਾ, ਨਾ ਬਾਥਰੂਮ ਨਾ ਚਾਰ ਦੀਵਾਰੀ। ਅਸੀਂ ਪੰਜਾਬ ਦੀ ਜਨਤਾ ਨਾਲ ਵਾਅਦਾ ਕੀਤਾ ਸੀ, ਅਰਵਿੰਦ ਕੇਜਰੀਵਾਲ ਦਾ ਵਾਅਦਾ ਸੀ, ਭਗਵੰਤ ਮਾਨ ਜੀ ਦਾ ਵਾਅਦਾ ਸੀ ਤੇ ਮੇਰੇ ਮੋਢਿਆਂ ਤੇ ਜ਼ਿੰਮੇਵਾਰੀ ਮਿਲੀ ਹੈ। ਅੱਜ 3 ਸਾਲਾਂ ਬਾਅਦ ਮੇਰੇ ਮੁੱਖ ਮੰਤਰੀ ਨੇ ਮੈਨੂੰ ਟਾਰਗੇਟ ਦਿੱਤਾ ਸੀ ਕਿ 31/3/2025 ਤੱਕ ਹਰ ਸਕੂਲ 'ਚ ਮੈਨੂੰ ਚਾਰ ਦੀਵਾਰੀ ਚਾਹੀਦੀ ਆ, ਹਰ ਸਕੂਲ 'ਚ ਬਾਥਰੂਮ ਚਾਹੀਦਾ, ਹਰ ਸਕੂਲ 'ਚ ਪੀਣ ਵਾਲਾ ਪਾਣੀ ਚਾਹੀਦਾ।
ਕੋਈ ਬੱਚਾ ਜ਼ਮੀਨ ਤੇ ਬੈਠਣਾ ਨਹੀਂ ਚਾਹੀਦਾ। ਅੱਜ ਅਸੀਂ ਜਦੋਂ ਇਸ ਨੂੰ ਸੈਲੀਬ੍ਰੇਟ ਕਰ ਰਹੇ ਹਾਂ 3 ਸਾਲਾਂ ਬਾਅਦ, ਮਿਹਨਤ ਕੀਤੀ ਹੈ, ਦਿਨ ਰਾਤ ਮਿਹਨਤ ਕੀਤੀ ਹੈ ਜੀ। ਤੁਹਾਡੇ ਸਭ ਦੇ ਕੈਮਰੇ ਮੈਂ ਸਵਾਗਤ ਕਰਦਾ, ਆਓ ਚਲੀਏ, ਮੈਂ ਰੋਜ਼ ਜਾਂਦਾ, ਜ਼ਿਲ੍ਹਾ ਤੁਹਾਡਾ ਜਿੱਥੇ ਕਹੋਗੇ ਆਓ ਜਾ ਕੇ ਆਪਾਂ ਸਕੂਲਾਂ 'ਚ ਪੁੱਛਦੇ ਹਾਂ ਕਿ ਚਾਰ ਦੀਵਾਰੀਆਂ ਬਣੀਆਂ ਕਿ ਨਹੀਂ ਬਣੀਆਂ, ਬਾਥਰੂਮ ਬਣੇ ਕਿ ਨਹੀਂ ਬਣੇ। ਸਾਡੀ ਕੋਸ਼ਿਸ਼ ਹੈ ਸਕੂਲਾਂ, ਅਸਲ 'ਚ ਦਿੱਕਤ ਪਤਾ ਕੀ ਹੈ, ਸਰਕਾਰੀ ਸਕੂਲਾਂ 'ਚ ਪੜ੍ਹਦੇ ਗਰੀਬਾਂ ਦੇ ਬੱਚੇ, ਤੇ ਹਮੇਸ਼ਾ ਸਿੱਖਿਆ ਮਹਿਕਮੇ ਦੇ ਖਿਲਾਫ ਇੱਕ ਨੈਰੇਟਿਵ ਰਿਹਾ। ਮੇਰੇ ਤੋਂ ਪਹਿਲਾਂ ਇਹ ਨੈਰੇਟਿਵ ਸੀ ਕਿ ਧਰਨੇ ਵਾਲਾ ਮਹਿਕਮਾ ਹੈ, ਤੇ ਹੁਣ ਹਮੇਸ਼ਾ ਨੈਗੇਟਿਵ ਖਬਰ। ਪੁਰਾਣੇ ਸਿੱਖਿਆ ਮੰਤਰੀਆਂ ਦੀ ਤੁਸੀਂ ਵੀਡੀਓਜ਼ ਵਾਇਰਲ ਹੋਈਆਂ ਟੀਚਰਾਂ ਨੂੰ ਗਾਲਾਂ ਦਿੰਦੇ ਹੋਏ ਕਿ ਕੁੱਟੋ ਇਹਨਾਂ ਨੂੰ ਫੜ ਕੇ, ਗਾਲ ਕੱਢ ਕੇ ਕਹਿੰਦੇ ਡਾਂਗਾ ਫੇਰੋ। ਕਦੀ ਵੀ ਕਿਸੇ ਟੀਚਰ ਦਾ ਚੰਗਾ ਕੰਮ ਨਹੀਂ ਆਇਆ। ਮੈਂ ਘੱਟੋ ਘੱਟ 2000 ਟੀਚਰਾਂ ਨੂੰ ਬਾਈ ਨੇਮ ਤੋਂ ਜਾਣਦਾ। ਮਿਹਨਤ ਕੀਤੀ ਹੈ ਜੀ, ਸਕੂਲਾਂ 'ਚ ਰਿਹਾ ਪੈਸ਼ਨ ਦੇ ਨਾਲ। ਤੁਹਾਨੂੰ ਅੱਜ 2-3 ਤੋਂ ਮੈਂ ਦੇਖਦਾ, ਪਹਿਲੀ ਗੱਲ ਤਾਂ ਉਦੋਂ ਦੀ ਤਕਲੀਫ ਹੈ because they don't want. ਤੇ ਇਹ ਇਕੱਲੀ ਆਮ ਆਦਮੀ ਪਾਰਟੀ ਦੀ ਗੱਲ ਨਹੀਂ ਹੈ, ਪੰਜਾਬ ਸਰਕਾਰ ਦੀ ਗੱਲ ਨਹੀਂ ਹੈ। ਜੇ ਪੰਜਾਬ ਦੇ ਸਰਕਾਰੀ ਸਕੂਲਾਂ ਦੀ ਬੱਲੇ ਬੱਲੇ ਹੁੰਦੀ ਹੈ ਨਾ ਦੇਸ਼ 'ਚ, ਤੇ ਦੁਨੀਆ ਦੀ ਹਰ ਇੱਕ ਪੰਜਾਬੀ ਨੂੰ ਮਾਣ ਹੋਣਾ ਚਾਹੀਦਾ ਕਿ ਅਸੀਂ ਸਭ ਤੋਂ ਅੱਗੇ ਲੰਘ ਰਹੇ ਹਾਂ। ਅੱਜ ਕਿਉਂ ਸਭ ਤੋਂ, ਅਸੀਂ ਗੱਲਾਂ ਤਾਂ ਬਹੁਤ ਕਰਦੇ ਹਾਂ ਕਿ ਦੇਸ਼ ਦੇ ਵਿੱਚੋਂ IAS IPS ਅਫਸਰ ਪੰਜਾਬ 'ਚੋਂ ਬਣਨੇ ਬੰਦ ਹੋ ਗਏ ਜੀ, ਬਿਹਾਰ ਤੋਂ ਬਣ ਰਹੇ, ਇੱਥੇ ਬਣ ਰਹੇ। ਜਦੋਂ ਸਰਕਾਰੀ ਸਕੂਲਾਂ ਦੀ ਗੱਲ ਕਰਦੇ ਅਸੀਂ ਸਿਰਫ ਨੈਗੇਟਿਵ ਸਟੋਰੀ ਲਾਵਾਂਗੇ, ਲੱਭ ਲੱਭ ਕੇ ਲਾਵਾਂਗੇ, ਢੂੰਡ ਕੇ ਲਾਵਾਂਗੇ, ਕਿਉਂਕਿ ਅਸੀਂ ਚਾਹੁੰਦੇ ਹਾਂ ਕਿ ਗਰੀਬਾਂ ਦੇ ਬੱਚਿਆਂ ਦੀ ਗੱਲ ਨਾ ਹੋਵੇ। ਆਪਣੇ ਬੱਚੇ ਸਾਡੇ ਵਧੀਆ ਸਕੂਲਾਂ 'ਚ ਏਸੀ ਲੱਗਿਆ ਉੱਥੇ ਬਾਥਰੂਮਾਂ 'ਚ। ਜਿੰਨੇ ਵੱਡੇ ਲੀਡਰਾਂ ਨੇ ਟਵੀਟ ਕੀਤਾ, ਪਹਿਲਾਂ ਆਪਣੇ ਬੱਚੇ ਦੱਸੋ ਕਿੱਥੇ ਪੜ੍ਹਦੇ ਆ। ਵੱਡੇ ਸਕੂਲਾਂ 'ਚ ਪੜ੍ਹਦੇ ਆ, ਉੱਥੇ ਬਾਥਰੂਮ ਤੱਕ ਏਸੀ ਹੈ। ਤੇ ਹੁਣ ਪਤਾ ਕੀ ਕਹਿੰਦੇ ਆ ਜੀ? ਕਹਿੰਦੇ ਇਹਨਾਂ ਨੂੰ ਆਮ ਆਦਮੀ ਪਾਰਟੀ ਦੀ ਸਰਕਾਰ, ਸਾਨੂੰ ਮੈਨੂੰ ਸ਼ਰਮ ਆਣੀ ਚਾਹੀਦੀ ਹੈ ਕਿ ਜੀ ਮੈਂ ਬਾਥਰੂਮ ਬਣਾਏ ਤੇ ਉਹਦੇ ਤੇ ਨੀਂਹ ਪੱਥਰ ਲਾ ਦਿੱਤਾ। ਸ਼ਰਮ ਤੁਹਾਨੂੰ ਆਣੀ ਚਾਹੀਦੀ ਹੈ, 75 ਸਾਲਾਂ ਦੇ ਵਿੱਚ ਤੁਸੀਂ ਬਾਥਰੂਮ ਨਹੀਂ ਬਣਾ ਸਕੇ। ਸ਼ਰਮ ਉਦੋਂ ਤੁਹਾਨੂੰ ਕਿਉਂ ਨਹੀਂ ਆਈ ਸੁਖਬੀਰ ਬਾਦਲ ਜੀ? ਸ਼ਰਮ ਉਦੋਂ ਤੁਹਾਨੂੰ ਕਿਉਂ ਨਹੀਂ ਆਈ ਜਿਹੜੇ ਬਾਕੀ ਵੱਡੇ ਵੱਡੇ ਲੀਡਰ ਪ੍ਰਤਾਪ ਬਾਜਵਾ ਗੱਲਾਂ ਕਰਦੇ ਆ, ਜਦੋਂ ਸਾਡੀ ਬੱਚੀਆਂ, ਜਦੋਂ ਗਰੀਬ ਘਰਾਂ ਦੀਆਂ ਬੱਚੀਆਂ ਖੁੱਲੇ ਖੇਤਾਂ 'ਚ ਜਾਂਦੀਆਂ ਸੀ, ਉਦੋਂ ਸ਼ਰਮ ਤੁਹਾਡੀ ਕਿੱਥੇ ਸੀ? ਉਦੋਂ ਕਿਉਂ ਨਹੀਂ ਕੋਈ ਟਵੀਟ ਆਇਆ ਤੁਹਾਨੂੰ? ਉਦੋਂ ਕਿਉਂ ਨਹੀਂ ਕੋਈ ਦਰਦ ਆਇਆ? ਨਹੀਂ, ਮੈਂ ਤੁਹਾਨੂੰ ਆ ਵੀਡੀਓ ਸੁਣਾ ਰਿਹਾ ਐਵੀਡੈਂਸ ਦੇ ਲਈ, ਤੁਸੀਂ ਕਹੋਗੇ ਨਹੀਂ ਨਹੀਂ, ਇਹ 3000 ਸਕੂਲ ਸੀ ਜਿੱਥੇ ਬਾਥਰੂਮ ਨਹੀਂ ਸੀ ਜਾਂ ਫਿਰ ਸੀਗਾ ਤਾਂ ਵਰਤਣ ਲਾਇਕ ਨਹੀਂ ਸੀ। ਸੁਣ ਲਓ, ਆ ਟੀਚਰ ਬੋਲ ਰਹੇ ਇੱਕ,
ਆਪਾਂ ਨੂੰ ਤੇ ਬਾਉਂਡਰੀ ਵਾਲ ਕੋਈ ਨਹੀਂ ਸੀਗੀ, ਨਾ ਵਾਸ਼ਰੂਮ ਸੀਗੇ, ਬੱਚੇ ਨਾ ਖੁੱਲੇ ਵਿੱਚ।
ਮੈਂ ਦੁਬਾਰਾ,
ਤੁਸੀਂ ਕਦੋਂ ਤੋਂ ਇੱਥੇ ਪੁਆਇੰਟ ਔਰ ਪਹਿਲਾਂ ਕੀ ਹਾਲਾਤ ਸੀ ਤੇ ਹੁਣ ਕਿਸ ਤਰੀਕੇ ਦੇ ਹਾਲਾਤ ਆ? ਦੇਖੋ ਜੀ, ਪਹਿਲਾਂ ਜਦੋਂ ਵੀ ਤਰਨਤਾਰਨ ਬਾਰਡਰ ਦੀ ਗੱਲ ਹੁੰਦੀ ਹੈ, ਖੇਮਕਰਨ ਬਾਰਡਰ ਦੀ, ਤਾਂ ਹਮੇਸ਼ਾ ਆਪਾਂ ਇਹ ਕਹਿੰਦੇ ਵੀ ਪਛੜੇ ਹੋਏ ਸਕੂਲ ਆ ਗਏ। ਪਰ ਜਦੋਂ ਮੰਨ ਕੇ ਚਲੋ ਮੈਂ 2.5 ਸਾਲ ਪਹਿਲਾਂ ਇੱਥੇ ਆਇਆ ਸੀਗਾ, ਉਸ ਟਾਈਮ ਜਦੋਂ ਮੈਂ ਆਇਆ ਸੀਗਾ ਤਾਂ ਉਹ ਪਿੱਛੇ ਮਤਲਬ ਬਿਲਕੁਲ ਛੋਟੇ ਕਲਾਸਰੂਮ ਸੀਗੇ, ਇੱਕ ਇੱਕ ਹੀ ਕਲਾਸਰੂਮ ਕਹਿ ਸਕਦੇ ਆਪਾਂ ਉਹਨੂੰ, ਤੇ ਬਾਉਂਡਰੀ ਵਾਲ ਕੋਈ ਨਹੀਂ ਸੀਗੀ, ਨਾ ਵਾਸ਼ਰੂਮ ਸੀਗੇ, ਬੱਚੇ ਨਾ ਖੁੱਲੇ ਵਿੱਚ ਹੀ ਵਾਸ਼ਰੂਮ ਜਾਂਦੇ ਸੀਗੇ। ਪਰ ਜਦੋਂ ਹਾਂਜੀ।
ਸੋਚ ਸਕਦੇ ਬਾਥਰੂਮ ਨਹੀਂ ਸੀ, ਆ ਟੀਚਰ ਦੱਸ ਰਹੇ ਬਾਥਰੂਮ ਨਾ ਬਾਥਰੂਮ ਸੀ ਨਾ ਚਾਰ ਦੀਵਾਰੀ ਸੀ।
ਇਹ ਇਮੇਜਿਨ ਹੈ, ਪਤਾ ਨਹੀਂ ਕੀ ਮਾਨਸਿਕਤਾ ਹੈ ਜੀ ਕਿ ਯਾਰ ਮੈਨੂੰ ਗਾਲਾਂ ਕੱਢਣੀਆਂ ਸਿੱਧਾ ਕੱਢ ਲਓ, ਮੇਰੇ ਬੱਚਿਆਂ ਨੂੰ ਕਿਉਂ ਮੰਦਾ ਬੋਲਦੇ ਹੋ? ਮੇਰਾ ਸਾਰੀ ਸਿੱਖਿਆ ਕ੍ਰਾਂਤੀ ਦਾ ਮਕਸਦ ਇਹਦਾ ਇੱਕ ਏਮ ਹੈ ਤੇ ਔਨ ਗਰਾਊਂਡ ਬਹੁਤ ਸਾਰਾ ਮੀਡੀਆ ਸਾਡੇ ਨਾਲ ਗਿਆ, ਹਰ ਐਮਐਲਏ ਹਰ ਪ੍ਰੋਗਰਾਮ ਤੇ ਅਸੀਂ ਮੀਡੀਆ ਇਨਵਾਈਟ ਕਰ ਰਹੇ ਹਾਂ। ਇਹਦਾ ਪਤਾ ਕਿੰਨਾ ਪੋਜ਼ਿਟਿਵ ਇੰਪੈਕਟ ਜਾ ਰਿਹਾ। ਉਹ ਬੱਚੇ ਜਿਹੜੇ ਅੱਜ ਤੱਕ ਜਿਨ੍ਹਾਂ ਵੱਲ ਕੋਈ ਦੇਖਦਾ ਨਹੀਂ ਸੀ, ਅੱਜ ਉਹਨਾਂ ਸਕੂਲਾਂ 'ਚ ਐਮਐਲਏ ਜਾ ਰਿਹਾ, ਡੀਸੀ ਜਾ ਰਿਹਾ, ਏਡੀਸੀ ਜਾ ਰਿਹਾ, ਐਸਡੀਐਮ ਜਾ ਰਿਹਾ, ਡੀਐਸਪੀ ਜਾ ਰਿਹਾ, ਐਸਐਚਓ ਜਾ ਰਿਹਾ, ਡੀਓ ਜਾ ਰਿਹਾ, ਮੀਡੀਆ ਜਾ ਰਿਹਾ, ਵੱਡੇ ਵੱਡੇ ਚੈਨਲ। ਉਹਨਾਂ ਬੱਚਿਆਂ ਨੂੰ ਲੱਗ ਰਿਹਾ ਕਿ ਪਹਿਲੀ ਵਾਰੀ ਸਾਡੇ ਲਈ ਕੁਝ ਹੋ ਰਿਹਾ। ਹਾਂ, ਸਾਡੇ ਸਕੂਲ ਇੰਨੇ ਵੀ ਨਿਕੰਮੇ ਨਹੀਂ ਹੈ, ਵਰਨਾ ਮੈਂ 2022 'ਚ ਜਾ ਕੇ ਦੇਖਿਆ ਮੁਰਝਾਏ ਹੋਏ ਚਿਹਰੇ ਸਰਕਾਰੀ ਸਕੂਲਾਂ 'ਚ। ਪਤਾ ਉਹਦਾ ਕਾਰਨ ਕੀ ਸੀ? ਕਿਉਂਕਿ ਉਹਨਾਂ ਬੱਚਿਆਂ ਨੂੰ ਮਨ 'ਚ ਪਤਾ ਸੀ ਕਿ ਅਸੀਂ ਇਹਨਾਂ ਸਕੂਲਾਂ 'ਚ ਇਸ ਕਰਕੇ ਪੜ੍ਹਦੇ ਪਏ ਹਾਂ ਕਿ ਸਾਡੇ ਪੇਰੈਂਟਸ ਸਾਨੂੰ ਪ੍ਰਾਈਵੇਟ ਸਕੂਲ 'ਚ ਪੜ੍ਹਾ ਨਹੀਂ ਸਕਦੇ ਤੇ ਸਾਡਾ ਕੋਈ ਭਵਿੱਖ ਨਹੀਂ। ਤੇ ਹੁਣ ਜਦੋਂ ਸਾਡੀ ਕੋਸ਼ਿਸ਼ ਹੈ ਦਿਨ ਰਾਤ ਕਿ ਉਹਨਾਂ ਨੂੰ ਇਹ ਯਕੀਨ ਦਵਾਈਏ ਕਿ ਸਾਰਾ ਪੰਜਾਬ ਤੁਹਾਡੇ ਨਾਲ ਖੜਾ, ਬੱਚਿਓ 28 ਲੱਖ ਬੱਚਿਓ ਅਸੀਂ ਤੁਹਾਡੇ ਨਾਲ ਹੈ, ਤੁਹਾਡੇ ਸਕੂਲ ਸਭ ਤੋਂ ਸ਼ਾਨਦਾਰ ਹੈ, ਤੁਸੀਂ ਵੀ ਵਕੀਲ ਬਣ ਸਕਦੇ ਹੋ, ਸੀਏ ਬਣ ਸਕਦੇ ਹੋ, ਡਾਕਟਰ ਬਣ ਸਕਦੇ ਹੋ, ਆਈਏਐਸ ਆਈਪੀਐਸ ਅਫਸਰ ਬਣ ਸਕਦੇ ਹੋ, ਪੀਸੀਐਸ ਪੀਪੀਐਸ ਅਫਸਰ ਬਣ ਸਕਦੇ ਹੋ। ਤਾਂ ਜਿੰਨੇ ਵੱਡੇ ਲੀਡਰ ਹੈ ਇਹ ਚਾਹੁੰਦੇ ਆ ਕਿ ਇਹ ਸਾਰਾ ਨੈਰੇਟਿਵ ਹੋ ਜਾਵੇ, ਉਹ ਗਰੀਬਾਂ ਦੇ ਬੱਚੇ ਧੱਕੇ ਖਾਂਦੇ ਰਹਿਣ, ਉਹਨਾਂ ਮਨਰੇਗਾ ਕਾਮਿਆਂ ਦੇ ਬੱਚਿਆਂ ਨੂੰ, ਗਰੀਬਾਂ ਦੇ ਬੱਚਿਆਂ ਨੂੰ ਬਾਥਰੂਮ ਕਿਉਂ ਮਿਲ ਗਿਆ, ਇਸ ਗੱਲ ਦੀ ਤਕਲੀਫ ਹੈ। ਕਿੰਨਾ ਕੁ ਵੱਡਾ ਮਸਲਾ ਹੈ ਜੀ। ਅੱਜ ਜਦੋਂ ਨੀਂਹ ਪੱਥਰ ਤੇ ਇੱਕ ਬਹਾਨਾ, ਮੈਂ ਬਾਰ-ਬਾਰ ਕਹਿ ਰਿਹਾ, ਅੱਜ ਉਸ ਸਕੂਲ 'ਚ ਟੈਂਟ ਲੱਗਦਾ, ਇੱਕ ਜਸ਼ਨ ਵਰਗਾ ਮਾਹੌਲ ਹੈ, ਪਿੰਡ ਦੇ ਲੋਕ ਆ ਰਹੇ ਆ, ਪਿੰਡ ਵਾਲੇ ਲੋਕਾਂ ਨੂੰ ਕਈ ਤਾਂ ਉਹਨਾਂ ਨੂੰ ਨਹੀਂ ਪਤਾ ਸੀ ਕਿ ਅੱਛਾ ਸਕੂਲ ਇੰਨਾ ਬਦਲ ਗਿਆ, ਅਸੀਂ ਤਾਂ ਦਿਖਾ ਹੀ ਰਹੇ ਹਾਂ। ਤੇ ਨਾਲ ਇਹ ਵੀ ਕਹਿੰਦਾ ਕਿ ਹਾਂ ਹਜੇ ਵੀ ਕਮੀਆਂ, ਉਹਨੂੰ ਹੋਰ ਠੀਕ ਕਰਾਂਗੇ। ਪਰ 3 ਸਾਲਾਂ 'ਚ ਦੇਖੋ, there is no magical ਛੜੀ ਕਿ 20,000 ਦੇ 20,000 ਸਕੂਲ ਐਨ ਚਮਕਦੇ ਹੋ ਜਾਣਗੇ, ਪਰ ਹਾਂ ਕੰਮ ਹੋਇਆ, ਇੱਕ ਬੇਸਿਕ ਪੈਰਾਮੀਟਰਸ ਤੇ ਪਹੁੰਚੇ ਹਾਂ। ਪਿੱਛੇ ਜੇ ਇੱਕ ਅਖਬਾਰ ਨੇ ਖਬਰ ਹੈ ਕਿ ਹਾਂ ਵੀ ਇੱਕ ਘੱਟੋ ਘੱਟ ਇੱਕ, ਮੈਂ ਤਾਂ ਇਹ ਕਹਿ ਰਿਹਾ ਕਿ at least there are now single washroom, ਪਹਿਲਾਂ ਉਹ ਵੀ ਨਹੀਂ ਸੀ, ਇੱਕ ਲੈਵਲ ਅਟੇਨ ਕੀਤਾ ਹੈ। ਇਸ ਦੇ ਨਾਲ ਹੀ ਸਕੂਲ ਆਫ ਐਮੀਨੈਂਸ ਬਣਾ ਰਹੇ, ਜਿੱਥੇ ਪੂਲ ਹੈ, ਐਸਟ੍ਰੋਟਰਫ ਹੈ, ਸ਼ਾਨਦਾਰ ਲੈਬਸ ਹੈ, ਕੈਂਪਸ ਮੈਨੇਜਰ ਹੈ, ਉਹ ਵੀ ਬਣਾ ਰਹੇ ਹੈ। ਪਰ ਹਰ ਬੱਚੇ ਦੀ ਗੱਲ ਹੋਣੀ ਚਾਹੀਦੀ ਹੈ, ਭਵਿੱਖ ਦੀ ਗੱਲ ਹੋਣੀ ਚਾਹੀਦੀ ਹੈ। ਮੈਂ ਇਸ ਮਾਨਸਿਕ, ਮੇਰੀ ਆਪ ਜੀ ਨੂੰ ਵੀ ਅਪੀਲ ਹੈ, ਇੱਕ ਸੈਕਸ਼ਨ ਇਹ ਤੇ ਟੋਟਲੀ ਏ ਪੋਲੀਟੀਕਲ ਅਪੀਲ ਹੈ ਜੀ, ਇਹ ਪੰਜਾਬ ਦੇ ਬੱਚਿਆਂ ਦੀ ਗੱਲ ਹੈ। ਬਹੁਤ ਸਾਰੇ ਲੋਕ ਸਿਰਫ ਅਸੀਂ ਕੋਲੇ ਰਾਜਨੀਤੀ ਕਰਨੀ ਹੈ, ਜੇ ਮੇਰਾ ਜਿੰਨਾ ਮਰਜ਼ੀ ਟਰੋਲ ਕਰ ਲਓ, ਮੈਂ ਕਦੀ ਬੁਰਾ ਨਹੀਂ ਮੰਨਦਾ ਜੀ। ਮੇਰੇ ਬੱਚਿਆਂ ਨੂੰ ਕਿਉਂ ਕਰਦੇ ਹੋ ਜੀ? ਮੈਂ ਉਹਨਾਂ ਦੇ ਲਈ ਉਹਨਾਂ ਨੂੰ ਕੌਨਫੀਡੈਂਸ ਦਿਵਾਉਣਾ ਚਾਹੁੰਦਾ। ਇਸ ਕੈਂਪ ਤੁਸੀਂ ਵੀ ਆ ਜਾਓ, ਆਓ, ਕਿਉਂ ਨਹੀਂ ਸਾਰੀ ਆਓ ਵੀ ਦੇਖੋ ਸਰਕਾਰ, ਆਪ ਤੁਸੀਂ ਕਦੀ ਨਹੀਂ ਵੜੇ ਸਰਕਾਰੀ ਸਕੂਲਾਂ 'ਚ। ਨੇਮ ਹੀ ਮੈਂ ਤੁਹਾਡਾ ਓਪਨ ਚੈਲੰਜ ਹੈ, ਜਿਨ੍ਹਾਂ ਪਿੰਡਾਂ 'ਚ ਮੈਂ ਚਾਰ ਚਾਰ ਬਾਰਡਰ ਇਲਾਕਿਆਂ 'ਚ, ਫਾਜ਼ਿਲਕਾ, ਫਿਰੋਜ਼ਪੁਰ, ਅਬੋਹਰ, ਖੇਮਕਰਨ, ਤਰਨਤਾਰਨ, ਰਾਜਾ ਸਾਂਸੀ, ਅਟਾਰੀ, ਕਦੀ ਕੋਈ ਐਜੂਕੇਸ਼ਨ ਮਿਨਿਸਟਰ ਦਿਖਾ ਦੇਣ, ਦੇ ਤਾਂ ਸੀ ਤੁਹਾਡਿਆਂ ਨੂੰ ਬਹੁਤ ਤੁਹਾਨੂੰ ਰਾਜ ਮਿਲੇ ਵਾਧੂ, ਤੁਹਾਨੂੰ 5 5 10 ਸਾਲ, 15 ਸਾਲ, 20 ਸਾਲ, ਕਦੋਂ ਗਏ ਤੁਸੀਂ, ਕੀ ਕਰਕੇ ਆਏ ਹੋ?
ਮੈਂ ਯਾਨੀ ਇਸ ਕਰਕੇ ਬੜਾ ਦਿਲ ਦੁਖਦਾ ਜੀ, ਪਰ ਜੋ ਮਰਜ਼ੀ ਹੋ ਜੇ, ਤੂਫਾਨ ਦੇ ਖਿਲਾਫ ਲੜ ਰਹੇ ਹਾਂ। ਇਹ ਮੇਰੀ ਪਰਮਾਤਮਾ ਤੋਂ ਡਰ ਕੇ ਕਹਿੰਦਾ, ਅਸੀਂ ਪੰਜਾਬ ਦੇ ਸਰਕਾਰੀ ਉੜਦਾ ਪੰਜਾਬ ਨੂੰ ਪੜ੍ਹਦਾ ਪੰਜਾਬ ਬਣਾ ਕੇ ਰਵਾਂਗੇ। ਅੱਜ ਮੈਂ ਆਪਣੇ ਹਲਕੇ ਦੇ ਇੱਕ ਸਰਕਾਰੀ ਸਕੂਲ 'ਚ ਗਿਆ, ਉੱਥੋਂ ਬੱਚੀ ਨਵੀਂ ਪੜ੍ਹ ਕੇ ਐਸਆਈ ਲੱਗੀ ਹੈ, ਸਬ ਇੰਸਪੈਕਟਰ ਸਿਲੈਕਟ ਹੋ ਗਈ ਹੈ। ਇਹ ਜਿਹੜਾ ਹੈ ਅਸੀਂ ਸਰਕਾਰੀ ਸਕੂਲਾਂ ਤੇ ਪੂਰੀ ਲੌਬੀ ਹੈ, ਯੂਨੀਅਨਸ ਦੀ ਆਪਣੀ ਲੌਬੀ ਹੈ। ਕਦੀ ਬੱਚਿਆਂ ਦੀ ਗੱਲ ਹੁੰਦੀ ਨਹੀਂ ਸੀ। ਹਮੇਸ਼ਾ ਸਿੱਖਿਆ ਮਹਿਕਮੇ 'ਚ ਖਬਰ ਲੱਗਣੀ ਹੈ ਹਿਊਮਨ ਉਸ ਕਹਿਣਗੇ ਜੀ ਪ੍ਰਿੰਸੀਪਲ ਨਹੀਂ ਹੈ ਤਾਂ ਪ੍ਰਿੰਸੀਪਲ ਕਿਉਂ ਨਹੀਂ ਹੈ, ਇਹ ਤਾਂ ਪੁੱਛੋ। ਤੁਸੀਂ ਰੂਲ ਬਦਲੇ ਹੈ, ਤੁਸੀਂ 2019 ਚ ਰੂਲ ਬਦਲਤੇ ਤੇ ਹਾਈ ਕੋਰਟ ਨੇ ਸਟੇ ਕਰਤਾ ਤੇ ਹੁਣ ਉਹ ਮੈਂ ਕੇਸ ਲੜਦਾ ਪਿਆ। ਤੁਹਾਡੇ ਜਿਹੜੇ ਕੇਸ ਤੁਸੀਂ ਹਰਵਾਏ ਉਹ ਜਿੱਤ ਕੇ ਲੈ ਕੇ ਆਣਾ, ਤੁਹਾਡੇ ਪਾਏ ਸਿਆਪੇ ਹੈ। ਪਹਿਲਾ ਰੂਲ ਸੀਗਾ 75%, ਤੁਸੀਂ 50% ਕਰਤਾ ਤੇ ਉਸ ਤੋਂ ਬਾਅਦ ਜਿਹੜੇ ਹੁਣ ਭਰਤੀ ਸਟੇ ਹੈ ਪ੍ਰਿੰਸੀਪਲ, ਉਹ ਵੀ ਹੱਲ ਕਰਾ ਕੇ ਦਊਂਗਾ, ਮੇਰੀ ਜ਼ਿੰਮੇਵਾਰੀ ਹੈ। I take the onus ਕਿ ਹਰ ਸਕੂਲ 'ਚ ਪ੍ਰਿੰਸੀਪਲ ਹੋਊਗਾ, ਹਰ ਸਕੂਲ 'ਚ ਲੈਕਚਰ, ਪਰ ਜੋ ਆਏ ਹੈ 20,000 ਉਹਨੂੰ ਤਾਂ ਦੇਖੋ। ਨਹੀਂ, ਪਰ ਅਸੀਂ ਚਾਹੁੰਦੇ ਹੀ ਨਹੀਂ ਕਿ ਸਰਕਾਰੀ ਸਕੂਲਾਂ ਦੀ ਗੱਲ ਹੋਵੇ। ਹਾਂ ਜੀ, ਬਾਥਰੂਮਾਂ ਦੀ ਨਹੀਂ, ਕਿਉਂ ਨਾ ਲਾਈਏ ਜੀ? ਤੁਹਾਡੇ ਮੂੰਹ ਤੇ ਤਮਾਚਾ ਲਾਵਾਂਗੇ। ਪਿੰਡਾਂ ਜਾ ਸਾਰੇ ਪਿੰਡ ਆਂਦਾ, ਤੁਹਾਨੂੰ ਪਤਾ ਲੱਗੇ ਕਿ ਤੁਸੀਂ ਜਿਹੜੀ ਤੁਹਾਡੀ ਨਲਾਇਕੀਆਂ ਨੇ ਉਹਨਾਂ ਬੱਚਿਆਂ ਦਾ ਕੀ, ਇਸ ਪਿੰਡ ਦੀ ਬੱਚਿਆਂ ਦਾ ਕੀ ਜੀ, ਕਿੰਨੇ ਬੱਚੇ ਜਾਂਦੇ ਨਹੀਂ ਹੋਣੇ। ਮੈਂ ਖਰੜ ਦੇ ਇੱਕ ਸਕੂਲ 'ਚ ਗਿਆ, ਉਹ ਵੀ ਤੁਹਾਨੂੰ ਮੈਂ ਵੀਡੀਓ ਸ਼ੇਅਰ ਕਰ ਦੂੰਗਾ। I was amazed, ਮੇਰੇ ਅੱਖਾਂ 'ਚ ਪਾਣੀ ਆ ਗਿਆ ਕਿਉਂਕਿ ਸੀਨੀਅਰ ਸੈਕੰਡਰੀ ਸਕੂਲ ਸੀ। ਬੱਚੀ ਕਹਿੰਦੀ ਜੀ ਸਰ 8 ਵਜੇ ਸਕੂਲ ਲੱਗਦਾ, ਸਭ ਤੋਂ ਪਹਿਲਾਂ ਘਰੇ ਜਾ ਕੇ ਬਾਥਰੂਮ 'ਚ ਵੜਦੇ ਆ, ਖਰੜ ਵਰਗੇ ਇਲਾਕੇ 'ਚ। ਫਿਰ ਕਹਿੰਦੇ ਅੱਛਾ ਜੀ ਤੁਸੀਂ ਕੀ ਕਰਦੇ ਹੋ, ਕੀ ਮਾਨਸਿਕਤਾ ਤੁਹਾਡੀ? ਕਦੀ ਤੁਸੀਂ 2022 ਤੋਂ ਪਹਿਲਾਂ ਇਹਨਾਂ ਦੇ ਟਵਿੱਟਰ ਹੈਂਡਲ ਦੱਸੋ, ਕਦੀ ਕਦੀ ਸਕੂਲ ਦੀ ਗੱਲ ਹੀ ਨਹੀਂ ਹੋਈ। ਹੁਣ ਰੋਜ਼ ਦਿਨ 'ਚ ਚਾਰ ਚਾਰ ਕਰਦੇ ਆ। I'm proud of it. ਤੁਸੀਂ ਨੈਗੇਟਿਵ ਕਰੋ, ਮੈਂ ਪੋਜ਼ਿਟਿਵ ਕਰੂੰਗਾ, ਅਸੀਂ ਪੋਜ਼ਿਟਿਵ ਕੰਮ ਕਰਾਂਗੇ, ਸਾਨੂੰ ਆਪਣੇ ਕੰਮ ਤੇ ਮਾਣ ਹੈ। ਇਹ ਬੱਚੇ ਮੇਰੇ ਨੀਂਹ ਪੱਥਰ ਬਣਨਗੇ, ਜਿਹੜੇ ਬੱਚੇ ਅੱਜ ਪੜ੍ਹਦੇ ਪਏ, ਬੱਚੇ ਦੱਸਣਗੇ ਅੱਜ ਉਹ ਬੱਚੀਆਂ ਖੁਸ਼ ਹੈ। ਆਉਣ ਵਾਲੇ ਸਮੇਂ 'ਚ ਕੈਂਪਸ ਮੈਨੇਜਰ, ਆਉਣ ਵਾਲੇ ਸਮੇਂ ਸਾਡੀ ਕੋਸ਼ਿਸ਼ ਹੈ ਸੀਨੀਅਰ ਸੈਕੰਡਰੀ ਸਕੂਲਸ ਦੇ ਵਿੱਚ ਤੋਂ ਸ਼ੁਰੂ ਕਰਾਂਗੇ ਹੌਲੀ ਹੌਲੀ ਹਰ ਸਕੂਲ 'ਚ। ਜਿਵੇਂ ਮਾਲਸ ਦੇ ਵਿੱਚ ਲੱਗਦਾ ਨਾ ਕਿ 9 ਵਜੇ ਬਾਥਰੂਮ ਸਾਫ਼ ਹੋਇਆ, ਹੁਣ 10 ਵਜੇ ਹੋਇਆ, ਉੱਥੇ ਤੱਕ ਲੈ ਕੇ ਜਾਣਾ ਸਰਕਾਰੀ ਸਕੂਲਾਂ ਨੂੰ। ਟਾਈਮ ਲੱਗੂਗਾ ਪਰ ਲੈ ਕੇ ਜਾ ਰਹੇ। ਸੀਨੀਅਰ ਸੈਕੰਡਰੀ ਸਕੂਲਾਂ ਐਵੇਂ ਸ਼ੁਰੂ ਕਰਾਂਗੇ ਕਿ ਹਾਂ ਵੀ ਹਾਂ 9 ਵਜੇ ਕਲੀਨ ਹੋ ਗਿਆ, 10 ਵਜੇ ਹੋ ਗਿਆ, ਹੈਂਡ ਸੋਪ ਹੈਗਾ, ਪੂਰਾ ਹੈਗਾ। ਸਾਡਾ ਤਾਂ ਉਹ ਸੁਪਨਾ ਹੈ। ਮੈਂ ਤੁਹਾਨੂੰ ਕਈ ਫੋਟੋ ਸ਼ੇਅਰ ਕਰੂੰਗਾ ਸਾਡੇ ਸਰਕਾਰੀ ਸਕੂਲਾਂ ਦੀਆਂ, ਤੁਸੀਂ ਦੇਖਦੇ ਹੈਰਾਨ ਹੋ ਜਾਓਗੇ। ਅਸੀਂ ਏਅਰਪੋਰਟਸ ਤੋਂ ਵਧੀਆ ਜਿਹੜੇ ਆ ਬਾਥਰੂਮ ਬਣਾਏ ਕਿਤੇ। ਹਾਂ, ਕਿਤੇ ਬਹੁਤ ਮਾੜੇ ਹਜੇ ਵੀ ਹੋਣਗੇ ਪਰ ਬਦਲ ਰਹੇ ਆ, ਪਰ ਚੰਗੇ ਦੀ ਵੀ ਤਾਂ ਗੱਲ ਹੋਣੀ ਚਾਹੀਦੀ ਹੈ। ਪੰਜਾਬ ਦੀ ਗੱਲ ਹੈ, ਉਹ ਮੇਰੇ ਕੋਈ ਨਿੱਜੀ ਪ੍ਰਾਈਵੇਟ ਸਕੂਲ ਤਾਂ ਨਹੀਂ ਜਾਂ ਮਾਨ ਸਾਹਿਬ ਦੇ ਜਾਂ ਕੇਜਰੀਵਾਲ ਸਾਹਿਬ ਦੇ, ਤਾਂ ਸਰਕਾਰੀ ਸਕੂਲ ਸਰਕਾਰ ਦੇ ਹੀ ਰਹਿਣੇ ਆ। ਜੇ ਅੱਜ ਸਰਕਾਰੀ ਸਕੂਲਾਂ ਦੀ ਬੱਲੇ ਬੱਲੇ ਹੋਊਗੀ, ਤੁਹਾਨੂੰ ਵੀ ਮਾਣ ਹੋਣਾ ਚਾਹੀਦਾ। ਆਪਾਂ ਸਾਰੇ ਪੰਜਾਬੀ ਹਾਂ, ਪਰ ਨਹੀਂ, ਅਸੀਂ ਸਾਡੀ ਜਿੱਦ ਹੈ ਲੱਭ ਲੱਭ ਕੇ, ਲੱਭ ਲੱਭ ਕੇ, ਹਾਂ ਵੀ ਬਸ ਠੀਕ ਹੈ, ਕਿਸੇ ਤਰੀਕੇ ਨਾਲ ਸਿੱਖਿਆ ਦੀ ਗੱਲ ਨਾ ਹੋ ਜਾਵੇ। 2000 ਕਰੋੜ ਦਾ ਕੰਮ ਕੀਤਾ ਜੀ ਤੇ ਲੈਸ ਦੈਨ 20 ਕਰੋੜ ਕਾਸਟ ਹੈ ਇਸ ਸਾਰੇ ਪ੍ਰੋਗਰਾਮ ਦੀ, ਲੈਸ ਦੈਨ 1%। ਕਿ ਉਹਦਾ ਇੱਕ ਕੌਨਫੀਡੈਂਸ ਦੇਣ ਦਾ ਮਕਸਦ ਹੈ ਕਿ ਪੂਰੇ ਦੇਸ਼ 'ਚ ਗੱਲ ਹੋਵੇ, ਪਰ ਹਮੇਸ਼ਾ ਪੰਜਾਬੀ ਪੰਜਾਬੀ ਨੂੰ ਹੀ ਖਿੱਚਦਾ ਆਇਆ। ਤੁਸੀਂ ਆਪਣਾ ਕਰਮ ਕਰੋ, ਅਸੀਂ ਆਪਣਾ ਕੰਮ ਕਰਨ। ਬਹੁਤ ਬਹੁਤ ਧੰਨਵਾਦ ਜੀ।
ਮੰਤਰੀ ਸਾਹਿਬ, ਜਿਹੜੇ ਬਹੁਤ ਸਾਰੇ ਸਰਕਾਰੀ ਸਕੂਲਾਂ ਦੇ ਨਾਲ।
2 in 1 सुना होगा, 3 in 1 भी सुना होगा, चलो 4 in 1 भी सुना होगा। Introducing the future of term plans with 5 in 1 benefits, 15% first year discount for men and